ਸਤਿ ਸ੍ਰੀ ਅਕਾਲ, ਮੈਂ ਸਰਬਜੀਤ ਕੌਰ, PUNJABI KITCHEN@0500 ਵਾਲੇ। ਸੋ ਜੋ ਵੀ ਮੇਰੇ ਚੈਨਲ ਤੇ ਵੀਡੀਓ ਦੇਖਦੇ ਨੇ, ਸਾਰਿਆਂ ਨੂੰ ਮੇਰੇ ਚੈਨਲ ਤੇ ਜੀ ਆਇਆਂ ਨੂੰ। ਸੋ ਸਾਰੇ ਵਧੀਆ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਜਿਹੜੇ ਮੇਰੇ ਸਬਸਕ੍ਰਾਈਬਰ ਨੇ, ਚੜ੍ਹਦੀ ਕਲਾ 'ਚ ਰਹਿਣ, ਜਿਹੜੇ ਨਹੀਂ ਸਬਸਕ੍ਰਾਈਬ ਕੀਤਾ, ਉਹ ਵੀ ਚੜ੍ਹਦੀ ਕਲਾ 'ਚ ਰਹਿਣ। ਸੋ ਅੱਜ ਮੈਂ ਬਣਾਉਣ ਲੱਗੀ ਆ ਪਠਾਨਕੋਟ ਸ਼ਹਿਰ ਦੀ ਫੇਮਸ ਰੈਸਪੀ, ਸੋ ਮਾਣੀ ਚਾਵਲ। ਸੋ ਆਜੋ ਫਿਰ ਬਣਾਉਂਦੇ ਹਾਂ। ਪਹਿਲਾਂ ਆਪਾਂ ਲਵਾਂਗੇ ਕੜਾਈ, ਉਹ ਰੱਖਾਂਗੇ ਗੈਸ ਤੇ। ਤੇ ਹੁਣ ਆਪਾਂ ਗੈਸ ਦੀ ਫਲੇਮ ਨੂੰ ਕਰਾਂਗੇ ਔਨ। ਹੁਣ ਮੈਂ ਇਹ 'ਚ ਪਾਉਂਗੀ 5 ਗਲਾਸ ਪਾਣੀ। ਇਹ 'ਚ ਆਪਾਂ ਹੁਣ 2.5 ਗਲਾਸ ਚਾਵਲ ਨੇ ਤੇ ਆਪਾਂ ਇਹ 'ਚ 5 ਗਲਾਸ ਪਾਣੀ ਦੇ ਪਾਵਾਂਗੇ, ਕਿਉਂਕਿ ਚੌਲ ਸਾਡੇ ਪੁਰਾਣੇ ਆ, ਤਾਂ ਕਰਕੇ 5 ਗਲਾਸ ਪਾਣੀ ਹੀ ਲੱਗਣਾ ਇਹਨਾਂ ਨੂੰ। ਤੇ ਆਪਾਂ 5 ਗਲਾਸ ਪਾਣੀ ਦੇ ਪਾਤੇ ਹੋਏ ਆ। ਇਹਨੂੰ ਹੁਣ ਆਪਾਂ ਗਰਮ ਹੋਣ ਦੇਵਾਂਗੇ ਪਾਣੀ ਨੂੰ। ਤੇ ਚੌਲ ਆਪਾਂ ਜਿਹੜੇ ਸੀਗੇ ਉਹ ਧੋ ਕੇ ਰੱਖ ਲਏ ਹੋਏ ਨੇ, ਤੇ ਉਹ ਆਪਣੇ 2.5 ਗਲਾਸ ਚੌਲ ਨੇ ਤੇ 5 ਗਲਾਸ ਪਾਣੀ ਦੇ ਨੇ। ਤੇ ਹੁਣ ਇਹਨਾਂ ਨੂੰ ਆਪਾਂ ਜਦ ਤੱਕ ਪਾਣੀ ਉਬਾਲਾ ਆਉਂਦਾ ਪਾਣੀ ਦਾ, ਤੇ ਫਿਰ ਆਪਾਂ ਚਾਵਲ ਪਾਵਾਂਗੇ ਵਿੱਚ। ਇਹ ਆਪਾਂ ਅੱਜ ਕੜਾਈ 'ਚ ਇਸ ਤਰ੍ਹਾਂ ਹੀ ਬਣਾਉਣੇ ਆ, ਉਬਾਲਣੇ ਨਹੀਂ ਆ। ਪਾਣੀ ਆਪਾਂ ਤਾਂ ਹੀ ਨਾਪ ਕੇ ਪਾਇਆ, ਇਹ ਵਿੱਚ ਹੀ ਇਹਦੇ ਸੁੱਕ ਜਾਊਗਾ। ਸੋ ਆਪਾਂ ਬਣਾਉਂਦੇ ਆ ਚਾਵਲ। ਹੁਣ ਆਪਾਂ ਲਵਾਂਗੇ ਕੁੱਕਰ, ਇਹ 5 ਲੀਟਰ ਦਾ ਕੁੱਕਰ ਹੈ। ਆਪਾਂ ਗੈਸ ਤੇ ਰੱਖ ਦਿੱਤਾ ਹੋਇਆ, ਗੈਸ ਦੀ ਫਲੇਮ ਨੂੰ ਕਰਾਂਗੇ ਔਨ। ਤੇ ਹੁਣ ਆਪਾਂ ਇਹ 'ਚ ਪਾਉਣਾ ਹੈ ਪਾਣੀ। ਪਾਣੀ ਆਪਾਂ ਖੁੱਲਾ ਹੀ ਪਾਵਾਂਗੇ, ਕਿਉਂਕਿ ਦਾਲ ਆਪਣੀ ਜ਼ਿਆਦਾ ਹੈ ਤੇ ਉਸ ਹਿਸਾਬ ਨਾਲ ਅਸੀਂ ਪਾਣੀ ਖੁੱਲਾ ਹੀ ਪਾਉਣਾ। ਤੁਸੀਂ ਇਹ ਦੇਖੋ ਕਿ ਆਪਣੀ ਦਾਲ ਅੱਧਾ ਕਿਲੋ ਤੋਂ ਜ਼ਿਆਦਾ ਹੈ, ਉਹਦੇ ਵਾਸਤੇ ਅਸੀਂ ਇਹ ਪਾਣੀ ਪਾ ਰਹੇ ਹਾਂ ਕੁੱਕਰ ਦੇ ਵਿੱਚ। ਤੇ ਅਗਰ ਘੱਟ ਲੱਗਿਆ ਤੇ ਉਸ ਤੋਂ ਬਾਅਦ ਫੇਰ ਪਾ ਲਾਂਗੇ ਬਾਅਦ ਚ। ਤੇ ਆਹ ਅਸੀਂ ਦਾਲ ਆ, ਇਹ ਅਸੀਂ ਧੋ ਕੇ ਰੱਖ ਲਈ ਹੋਈ ਹੈ। ਤੇ ਆਪਾਂ ਇਹ ਦਾਲ 500 ਗ੍ਰਾਮ ਤੋਂ ਜ਼ਿਆਦਾ ਹੈ ਤੇ ਇਹ ਬਣਾਵਾਂਗੇ ਅਸੀਂ। ਹੁਣ ਇਹਨੂੰ ਪਾਉਂਦੇ ਆ। ਇਹ ਚਣਿਆਂ ਦੀ ਦਾਲ ਹੈ, ਇਹ ਇਕੱਲੇ ਚਣਿਆਂ ਹੀ ਦਾਲ ਬਣਦੀ, ਚਣਿਆਂ ਦੀ ਦਾਲ ਹੀ ਇਹ ਬਣਦੀ ਹੈ ਇਕੱਲੀ ਇਸ ਰੈਸਿਪੀ ਦੇ ਵਿੱਚ, ਤੇ ਹੋਰ ਕੋਈ ਦਾਲ ਨਹੀਂ ਇਹ ਚ ਬਣਾਉਣੀ। ਹੋਰ ਇੱਕ ਸਬਜ਼ੀ ਬਣਨੀ ਆ, ਉਹ ਤੁਹਾਨੂੰ ਬਾਅਦ ਚ ਦਿਖਾਉਂਦੇ ਆ। ਹੁਣ ਆਪਾਂ ਦਾਲ ਸੀਗੀ ਜਿਹੜੀ, ਉਹ ਪਾਉਂਦੇ ਆ ਵਿੱਚ ਕੁੱਕਰ ਦੇ। ਪਾਣੀ ਗਰਮ ਹੋ ਚੁੱਕਿਆ ਹੈ ਤੇ ਆਪਾਂ ਚਣਿਆਂ ਦੀ ਦਾਲ ਸਾਰੀ ਇਹਦੇ ਵਿੱਚ ਪਾ ਦਾਂਗੇ।
ਹੁਣ ਮੈਂ ਪਾਉਂਗੀ ਇਹਦੇ ਵਿੱਚ ਆਪਣੇ ਸਵਾਦ ਅਨੁਸਾਰ ਨਮਕ। ਤੁਸੀਂ ਜਿੰਨੀ ਦਾਲ ਜਿਸ ਤਰ੍ਹਾਂ ਬਣਾ ਰਹੇ ਹੋ, ਤੁਸੀਂ ਓਨਾ ਪਾ ਸਕਦੇ ਹੋ ਆਪਣੇ ਸਵਾਦ ਅਨੁਸਾਰ। ਤੇ ਜੇ ਘੱਟ ਬਣਾ ਰਹੇ ਹੋ ਤੇ ਘੱਟ ਪਾਓ, ਵੱਧ ਬਣਾ ਰਹੇ ਹੋ ਵੱਧ ਪਾਓ। ਨਮਕ ਦਾ ਤੇ ਸਭ ਨੂੰ ਹੀ ਪਤਾ ਹੁੰਦਾ ਕਿ ਕਿੰਨਾ ਪਾਉਣਾ ਹੈ। ਤੇ ਹੁਣ ਮੈਂ ਪਾਉਂਗੀ ਇਹਦੇ ਵਿੱਚ ਹਲਦੀ। ਇਹ ਵੀ 2 ਟੀਸਪੂਨ ਹੀ ਪੈਣੇ ਆ, ਕਿਉਂਕਿ ਦਾਲ ਆਪਣੀ ਜ਼ਿਆਦਾ ਹੈ। ਹੁਣ ਆਪਾਂ ਇਹਨੂੰ ਕੁੱਕਰ ਨੂੰ ਕਰ ਦਾਂਗੇ ਬੰਦ। ਤਦ ਤੱਕ ਇੱਕ ਤਰਫ ਸਾਡੇ ਬਣ ਜਾਏ ਚੌਲ, ਦੂਸਰੀ ਤਰਫ ਆਪਾਂ ਦਾਲ ਧਰਤੀ ਹੋਈ ਆ ਤੇ ਆਪਾਂ ਹੁਣ ਇਹਦਾ ਤੜਕਾ ਤਿਆਰ ਕਰਦੇ ਹਾਂ। ਹੁਣ ਜਿਹੜਾ ਚੌਲਾਂ ਦਾ ਪਾਣੀ ਸੀਗਾ, ਉਹ ਵੀ ਗਰਮ ਹੋ ਚੁੱਕਿਆ ਹੈ। ਆਪਾਂ ਹੁਣ ਇਹ 'ਚ ਵੀ ਪਾਵਾਂਗੇ ਚੌਲ। ਹੁਣ ਚੌਲ ਪਾਤੇ ਹੋਏ ਵਿੱਚ, ਆਪਾਂ ਇਹਨੂੰ ਇਸ ਤਰ੍ਹਾਂ ਹੀ ਢੱਕ ਦੇਵਾਂਗੇ। ਇਹਦੇ ਵਿੱਚ ਆਪਾਂ ਇਸ ਰੈਸਪੀ ਦੇ ਵਿੱਚ ਚਾਵਲਾਂ ਦੇ ਵਿੱਚ ਕੋਈ ਨਮਕ ਨਹੀਂ ਪਾਉਣਾ ਤੇ ਨਾ ਹੀ ਜੀਰਾ, ਨਾ ਹੀ ਘਿਓ। ਇਹ ਫਿੱਕੇ ਹੀ ਇਸੇ ਤਰ੍ਹਾਂ ਤਿਆਰ ਕਰਨੇ ਆ। ਸੋ ਆਪਾਂ ਇਹਨੂੰ ਹੁਣ ਢੱਕ ਦਿੰਨੇ ਆ। ਹੁਣ ਚੌਲ ਬਣ ਕੇ ਤਿਆਰ ਹੋ ਚੁੱਕੇ ਨੇ ਤੇ ਵੇਖੋ, ਬਹੁਤ ਹੀ ਵਧੀਆ ਬਣ ਗਏ ਨੇ ਚਾਵਲ। ਹੁਣ ਆਪਾਂ ਇਹਨੂੰ ਢੱਕ ਦਵਾਂਗੇ, ਗੈਸ ਦੀ ਫਲੇਮ ਨੂੰ ਕਰਾਂਗੇ ਆਫ। ਹੁਣ ਦੇਖਦੇ ਹਾਂ ਆਪਾਂ ਦਾਲ ਜਿਹੜੀ ਧਰੀ ਸੀਗੀ, ਉਹ ਦੇਖਦੇ ਹਾਂ ਆਪਣੀ ਬਣ ਚੁੱਕੀ ਆ। ਇਹਨੂੰ ਦਾਲ ਨੂੰ ਬਸ ਪੰਜ ਕੁ ਵਿਸਲਾਂ ਲਵਾਉਣੀਆਂ ਆਪਾਂ, ਜ਼ਿਆਦਾ ਨਹੀਂ ਲਵਾਉਣੀਆਂ। ਤੇ ਦਾਲ ਆਪਣੀ ਬਣ ਚੁੱਕੀ ਆ, ਇਸ ਤਰ੍ਹਾਂ ਦੀ ਬਹੁਤ ਹੀ ਵਧੀਆ ਬਣ ਗਈ ਆ। ਹੁਣ ਆਪਾਂ ਧਰਾਂਗੇ ਉੱਪਰ ਗੈਸ ਤੇ ਕੜਾਹੀ। ਹੁਣ ਮੈਂ ਕੜਾਹੀ ਰੱਖਤੀ ਹੋਈ ਆ, ਇਹ 'ਚ ਪਾਵਾਂਗੇ ਆਪਾਂ ਤੇਲ ਸਰ੍ਹੋਂ ਦਾ। ਹੁਣ ਤੇਲ ਵੇਖੋ ਗਰਮ ਹੋ ਰਿਹਾ ਆਪਣਾ, ਤੇ ਇਸ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਜੀਰਾ। ਜੀਰਾ ਆਪਾਂ ਥੋੜ੍ਹਾ ਜਿਹਾ ਭੁੰਨਣਾ ਹੈ। ਉਸ ਤੋਂ ਬਾਅਦ ਅਸੀਂ ਪਾਵਾਂਗੇ ਕਸੂਰੀ ਮੇਥੀ। ਇਸ ਤੋਂ ਬਾਅਦ ਆਪਾਂ ਪਾਵਾਂਗੇ ਲਸਣ, ਕਿਉਂਕਿ ਲਸਣ ਪਹਿਲਾਂ ਹੀ ਰੋਸਟ ਕਰ ਲਈਏ ਤੇ ਮੈਨੂੰ ਤੇ ਉਹ ਬਹੁਤ ਸਵਾਦ ਲੱਗਦਾ। ਤੁਸੀਂ ਜਿਸ ਤਰ੍ਹਾਂ ਪਾਉਣਾ ਚਾਹੋ ਪਾ ਸਕਦੇ ਹੋ। ਮੈਂ ਤਾਂ ਪਹਿਲਾਂ ਹੀ ਪਾ ਲੈਂਦੀ ਹਾਂ, ਕਿਉਂਕਿ ਲਸਣ ਜਿਹੜਾ ਰੋਸਟ ਹੋ ਜਾਏ ਤੇ ਮੈਨੂੰ ਬਹੁਤ ਵਧੀਆ ਲੱਗਦਾ ਹੈ। ਪਹਿਲਾਂ ਥੋੜ੍ਹਾ ਜਿਹਾ ਭੁੱਜ ਜਾਵੇ ਤੇ ਜ਼ਿਆਦਾ ਵਧੀਆ ਲੱਗਦਾ, ਇਸ ਕਰਕੇ ਮੈਂ ਪਹਿਲਾਂ ਹੀ ਪਾਉਂਦੀ ਹੁੰਦੀ ਇਹਨੂੰ। ਹੁਣ ਦੇਖੋ, ਆਪਣਾ ਜਿਹੜਾ ਲਸਣ ਸੀਗਾ ਉਹ ਗੋਲਡਨ ਹੋ ਚੁੱਕਿਆ ਹੈ। ਹੁਣ ਆਪਾਂ ਇਹ 'ਚ ਪਾਵਾਂਗੇ ਦੋ ਬੜੇ ਕੱਟੇ ਹੋਏ ਪਿਆਜ਼, ਬਰੀਕ ਕਰਕੇ ਕੱਟੇ ਹੋਏ ਨੇ ਮੈਂ, ਉਹ ਪਾਤੇ।
ਹੁਣ ਮੈਂ ਇਹ 'ਚ ਪਾਉਂਗੀ ਹਰੀਆਂ ਮਿਰਚਾਂ। ਇਹ ਮੈਂ ਤੇ ਪੰਜ ਸੱਤ ਮਿਰਚਾਂ ਲਈਆਂ ਹੋਈਆਂ, ਤੁਸੀਂ ਜੇ ਘੱਟ ਖਾਣਾ ਚਾਹੋ ਤੇ ਘੱਟ ਪਾ ਸਕਦੇ। ਤੇ ਆਪਾਂ ਜ਼ਿਆਦਾ ਖਾਂਦੇ, ਇਸ ਕਰਕੇ ਜ਼ਿਆਦਾ ਪਾਈਆਂ ਹੋਈਆਂ। ਹੁਣ ਆਪਾਂ ਇਹਨੂੰ ਗੋਲਡਨ ਬਰਾਊਨ ਹੋਣ ਕਰਾਂਗੇ ਤੜਕੇ ਨੂੰ। ਹੁਣ ਆਪਣਾ ਗੋਲਡਨ ਬਰਾਊਨ ਹੋ ਚੁੱਕਿਆ ਤੜਕਾ, ਆਪਾਂ ਟਮਾਟਰ ਪਾਤੇ ਹੋਏ ਨੇ। ਹੁਣ ਵੇਖੋ, ਆਪਣੇ ਟਮਾਟਰ ਜਿਹੜੇ ਸੀ ਉਹ ਭੁੱਜ ਰਹੇ ਨੇ ਬਹੁਤ ਵਧੀਆ। ਹੁਣ ਆਪਾਂ ਥੋੜ੍ਹੇ ਜਿਹੇ ਮਸਾਲੇ ਐਡ ਕਰਾਂਗੇ ਇਹਦੇ ਵਿੱਚ। ਆਪਾਂ ਪਾਵਾਂਗੇ 1 ਟੀਸਪੂਨ ਲਾਲ ਮਿਰਚ, 1 ਟੀਸਪੂਨ ਪਾਵਾਂਗੇ ਆਪਾਂ ਗਰਮ ਮਸਾਲਾ, ਕਿਉਂਕਿ ਉਹ ਮੈਂ ਤਾਂ ਇਸ ਤਰ੍ਹਾਂ ਹੀ ਤੜਕੇ ਵਿੱਚ ਹੀ ਭੁੰਨਨੀ ਆ, ਤੁਸੀਂ ਬਾਅਦ 'ਚ ਵੀ ਪਾ ਸਕਦੇ ਹੋ, ਕਿਉਂਕਿ ਕਈ ਲੋਕ ਬਾਅਦ 'ਚ ਪਾਉਣਾ ਪਸੰਦ ਕਰਦੇ ਆ, ਗਰਮ ਮਸਾਲਾ ਭੁੰਨਦੇ ਨਹੀਂ, ਪਰ ਮੈਨੂੰ ਥੋੜ੍ਹਾ ਭੁੱਜਿਆ ਹੀ ਪਸੰਦ ਹੈ, ਇਸ ਕਰਕੇ ਮੈਂ ਪਹਿਲਾਂ ਹੀ ਪਾਉਂਗੀ, ਤੜਕੇ ਵਿੱਚ ਹੀ ਭੁੰਨਾਂਗੀ, ਤੁਸੀਂ ਬਾਅਦ 'ਚ ਵੀ ਪਾ ਸਕਦੇ ਹੋ। ਹੁਣ ਤੜਕਾ ਹੋ ਚੁੱਕਿਆ ਆਪਣਾ ਤਿਆਰ। ਇਹ 'ਚ ਜਿਹੜੀ ਆਪਾਂ ਦਾਲ ਬਣਾ ਕੇ ਰੱਖੀ ਸੀ, ਹੁਣ ਦਾਲ ਪਾਵਾਂਗੇ ਇਹਦੇ ਵਿੱਚ। ਤੜਕਾ ਆਪਣਾ ਬਿਲਕੁਲ ਤਿਆਰ ਹੋ ਚੁੱਕਿਆ ਹੈ। ਹੁਣ ਆਪਾਂ ਦਾਲ ਪਾਉਂਦੇ ਹਾਂ। ਦਾਲ ਆਪਣੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋ ਚੁੱਕੀ ਆ। ਇਸ ਤਰ੍ਹਾਂ ਦੀ ਵੇਖੋ, ਥੋੜ੍ਹੀ ਜਿਹੀ ਮੈਨੂੰ ਗਾੜ੍ਹੀ ਲੱਗ ਰਹੀ ਆ, ਤੇ ਜੇ ਤੁਸੀਂ ਗਾੜ੍ਹੀ ਖਾਣਾ ਚਾਹੋ ਤੇ ਇਸ ਤਰ੍ਹਾਂ ਹੀ ਰਹਿਣ ਦਿਓ। ਜੇ ਤੁਸੀਂ ਥੋੜ੍ਹੀ ਜਿਹੀ ਇਹਨੂੰ ਹੋਰ ਆਪਾਂ ਪਾਣੀ ਪਾ ਕੇ ਥੋੜ੍ਹੀ ਜਿਹੀ ਪਤਲੀ ਕਰਨੀ ਆ, ਤੇ ਆਪਾਂ ਥੋੜ੍ਹਾ ਜਿਹਾ ਗਰਮ ਕਰਕੇ ਪਾਣੀ ਇਹ 'ਚ ਪਾਵਾਂਗੇ। ਤੇ ਮੈਂ ਹੁਣ ਇਹ 'ਚ ਥੋੜ੍ਹਾ ਜਿਹਾ ਪਾਣੀ ਪਾ ਲਿਆ ਹੋਇਆ ਤੇ ਬਹੁਤ ਹੀ ਵਧੀਆ ਦਾਲ ਬਣ ਕੇ ਤਿਆਰ ਹੋ ਚੁੱਕੀ ਹੋਈ ਹੈ। ਆਪਾਂ ਹੁਣ ਇਹਨੂੰ ਬਸ ਇਸ ਤਰ੍ਹਾਂ ਦੀ ਹੀ ਆਪਾਂ ਨੂੰ ਚਾਹੀਦੀ ਹੈ ਦਾਲ। ਆਪਾਂ ਹੁਣ ਇਹਨੂੰ ਕਰਾਂਗੇ ਗੈਸ ਦੀ ਫਲੇਮ ਨੂੰ ਆਫ ਤੇ ਇਹਨੂੰ ਢੱਕਣ ਲਾ ਕੇ ਨੀਚੇ ਰੱਖਾਂਗੇ। ਹੁਣ ਆਪਾਂ ਜਿਹੜੀ ਦੇਖੋ ਮਾਣੀ ਬਣਾਉਣੀ ਆ, ਉਹਦੇ ਵਾਸਤੇ 100 ਗ੍ਰਾਮ ਇਮਲੀ ਭਿਓਈ ਆ, 2 ਘੰਟੇ ਪਹਿਲਾਂ ਭਿਓ ਕੇ ਰੱਖ ਲਈ ਹੋਈ ਸੀਗੀ ਮੈਂ। ਤੇ ਇਹ ਬੀਜ ਤੋਂ ਬਗੈਰ ਹੈ ਇਮਲੀ। ਤੁਸੀਂ ਜੇ ਬੀਜ ਵਾਲੀ ਆ ਤੇ ਤੁਸੀਂ ਉਸ ਤਰ੍ਹਾਂ ਹੀ ਹੱਥ ਨਾਲ ਇਹਨੂੰ ਕ੍ਰਸ਼ ਕਰ ਸਕਦੇ ਹੋ ਤੇ ਬੀਜ ਕੱਢ ਸਕਦੇ ਹੋ। ਮੇਰੇ ਇਹ ਬੀਜ ਤੋਂ ਬਗੈਰ ਹੈ, ਇਸ ਕਰਕੇ ਮੈਂ ਇਹਨੂੰ ਗ੍ਰਾਈਂਡ ਕਰੂੰਗੀ ਮਿਕਸੀ ਦੇ ਜਾਰ ਵਿੱਚ ਪਾ ਕੇ। ਤੇ ਆਪਾਂ ਹੁਣ ਮਿਕਸੀ ਦੇ ਜਾਰ ਵਿੱਚ ਇਹਨੂੰ ਪਾ ਲਿਆ ਹੋਇਆ। ਹੁਣ ਆਪਾਂ ਇਹਨੂੰ ਕਰਾਂਗੇ ਗ੍ਰਾਈਂਡ।
ਹੁਣ ਆਪਾਂ ਇਹਨੂੰ ਗ੍ਰਾਈਂਡ ਕਰ ਲਿਆ ਹੋਇਆ ਤੇ ਇਸ ਤਰ੍ਹਾਂ ਦੀ ਇਹਦਾ ਵੇਖੋ ਪੇਸਟ ਬਣ ਚੁੱਕਿਆ ਇਸ ਤਰ੍ਹਾਂ ਦਾ, ਤੇ ਇਸ ਤਰ੍ਹਾਂ ਦਾ ਹੀ ਆਪਾਂ ਨੂੰ ਚਾਹੀਦਾ ਸੀਗਾ ਇਹ। ਤੇ ਹੁਣ ਆਪਾਂ ਬਾਉਲ ਲੈ ਲਿਆ ਹੋਇਆ, ਉਹਦੇ ਵਿੱਚ ਛਾਨਣੀ ਰੱਖ ਲਈ ਹੋਈ ਆ। ਹੁਣ ਆਪਾਂ ਇਹਨੂੰ ਜਿਹੜਾ ਪਿਊਰੀ ਬਣਾਈ ਸੀ, ਇਹਨੂੰ ਸਾਰੇ ਨੂੰ ਆਪਾਂ ਛਾਨਾਂਗੇ। ਛਾਨਣੀ ਵਿੱਚ ਪਾ ਕੇ ਇਸ ਤਰ੍ਹਾਂ ਦਾ ਹੋ ਚੁੱਕਿਆ ਏ, ਆਪਾਂ ਛਾਨ ਲਿਆ ਇਹਨੂੰ। ਤੇ ਇਸ ਤਰ੍ਹਾਂ ਦਾ ਹੋਣਾ ਚਾਹੀਦਾ ਏ, ਵੇਖੋ। ਹੁਣ ਮੈਂ ਇਹ 'ਚ ਪਾਉਂਗੀ 2 ਚਮਚੇ ਬੇਸਣ। ਇਹਨੂੰ ਆਪਾਂ ਮਿਕਸ ਕਰਾਂਗੇ ਬੇਸਣ ਨੂੰ, ਇਹਦੇ ਕੋਈ ਲੰਪਸ ਨਹੀਂ ਰਹਿਣਾ ਚਾਹੀਦਾ ਇਹਦੇ ਵਿੱਚ। ਆਪਾਂ ਇਹਨੂੰ ਮਿਕਸ ਕਰ ਲੈਣਾ। ਤੇ ਹੁਣ ਆਪਾਂ ਕੜਾਹੀ ਲੈ ਲਈ ਹੋਈ ਆ, ਗੈਸ ਤੇ ਰੱਖਤੀ ਆ। ਗੈਸ ਦੀ ਫਲੇਮ ਨੂੰ ਕਰਾਂਗੇ ਔਨ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਸਰੋਂ ਦਾ ਤੇਲ। ਹੁਣ ਮੈਂ ਇਹ 'ਚ ਪਾਉਂਗੀ ਤਿੰਨ ਲਾਲ ਮਿਰਚਾਂ। ਤੇ ਇਸ ਤੋਂ ਬਾਅਦ ਆਪਾਂ ਪਾਵਾਂਗੇ ਇਹ 'ਚ ਹਾਫ ਟੀ ਸਪੂਨ ਜੀਰਾ, ਹਾਫ ਟੀ ਸਪੂਨ ਆਪਾਂ ਇਹਦੇ ਵਿੱਚ ਪਾਵਾਂਗੇ ਮੇਥੀ ਦਾਣਾ। ਇਹ ਬਸ ਥੋੜਾ ਜਿਹਾ ਹੀ ਆਪਾਂ ਇਹਨੂੰ ਰੋਸਟ ਕਰਨਾ ਹੈ। ਤੇ ਰੋਸਟ ਹੋ ਚੁੱਕਿਆ ਵਾ ਜੀਰਾ ਵੀ, ਮੇਥੀ, ਲਾਲ ਮਿਰਚ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪਿਆਜ਼। ਹੁਣ ਪਿਆਜ਼ ਨੂੰ ਵੀ ਆਪਾਂ ਇਸੇ ਤਰ੍ਹਾਂ ਹੀ ਗੋਲਡਨ ਬਰਾਊਨ ਕਰ ਲੈਣਾ। ਪਿਆਜ਼ ਵੇਖੋ ਆਪਣਾ ਗੋਲਡਨ ਹੋ ਰਿਹਾ ਵਾ ਤੇ ਬਹੁਤ ਹੀ ਵਧੀਆ ਬਣ ਰਿਹਾ ਵਾ। ਆਪਾਂ ਹੁਣ ਇਹ 'ਚ ਕਰਾਂਗੇ ਥੋੜੇ ਜਿਹੇ ਮਸਾਲੇ ਐਡ। ਪਹਿਲਾਂ ਆਪਾਂ ਪਾਵਾਂਗੇ ਟਮਾਟਰ।
ਹੁਣ ਆਪਾਂ ਪਾਵਾਂਗੇ ਇਹ 'ਚ ਲਾਲ ਮਿਰਚ 1 ਟੀਸਪੂਨ, ਤੁਸੀਂ ਜਿੰਨੀਆਂ ਪਸੰਦ ਕਰਦੇ ਹੋ ਓਨਾ ਪਾ ਸਕਦੇ ਹੋ। ਹਾਫ ਟੀਸਪੂਨ ਹਲਦੀ ਦੀ ਪਾਈ ਆ ਤੇ ਨਮਕ ਜਿਹੜਾ ਉਹ ਵੀ ਤੁਸੀਂ ਸਵਾਦ ਅਨੁਸਾਰ ਆਪਣੇ ਪਾ ਸਕਦੇ ਹੋ, ਜਿੰਨਾ ਕੁ ਤੁਹਾਨੂੰ ਚਾਹੀਦਾ ਓਨਾ ਕੁ ਪਾਓ। ਤੇ ਹੁਣ ਇਹ 'ਚ ਪਾਵਾਂਗੇ ਥੋੜ੍ਹਾ ਜਿਹਾ ਗਰਮ ਮਸਾਲਾ। ਬਸ ਹੋਰ ਕੋਈ ਮਸਾਲਾ ਆਪਾਂ ਇਹਦੇ ਵਿੱਚ ਐਡ ਨਹੀਂ ਕਰਨਾ, ਇੰਨੇ ਕੁ ਹੀ ਆਪਾਂ ਨੂੰ ਮਸਾਲੇ ਇਹਦੇ 'ਚ ਚਾਹੀਦੇ ਆ। ਹੁਣ ਆਪਣਾ ਦੇਖੋ ਤੜਕਾ ਜਿਹੜਾ ਸੀ ਬਿਲਕੁਲ ਤਿਆਰ ਹੋ ਚੁੱਕਿਆ ਵਾ ਭੁੱਜ ਕੇ। ਹੁਣ ਆਪਾਂ ਇਹ ਲਿਆ ਹੋਇਆ ਵਾ ਹਲਵਾ ਕੱਦੂ, ਜਿਹਨੂੰ ਹਲਵਾ ਵੀ ਬੋਲਦੇ ਆ ਪੰਜਾਬ ਦੇ ਵਿੱਚ, ਕਈ ਲੋਕ ਇਹਨੂੰ ਪੇਠਾ ਬੋਲਦੇ ਆ, ਕਈ ਕੱਦੂ ਵੀ ਬੋਲਦੇ ਆ। ਤੇ ਆਪਾਂ ਉਹ ਲਿਆ ਹੋਇਆ ਮੋਟਾ ਥੋੜ੍ਹਾ ਜਿਹਾ ਕੱਟ ਕੇ। ਆਪਾਂ ਇਹ ਹੁਣ ਥੋੜ੍ਹਾ ਜਿਹਾ ਇਹਨੂੰ 4-5 ਮਿੰਟ ਤੱਕ ਇਹਨੂੰ ਪਕਾਵਾਂਗੇ। ਹੁਣ ਆਪਾਂ ਇਹਨੂੰ ਢੱਕਣ ਲਾ ਦੇਵਾਂਗੇ ਇਹਦੇ ਉੱਪਰ। ਤੇ ਹੁਣ ਦੇਖੋ ਇਹ ਇਸ ਤਰ੍ਹਾਂ ਦਾ ਬਣ ਚੁੱਕਿਆ ਏ, ਪੱਕ ਚੁੱਕਿਆ ਏ, ਆਪਣਾ ਕੱਦੂ ਪੂਰਾ ਗਲ ਗਿਆ ਵਾ। ਤੇ ਹੁਣ ਆਪਾਂ ਇਹਦੇ 'ਚ ਥੋੜ੍ਹਾ ਜਿਹਾ ਪਾਵਾਂਗੇ ਗੁੜ, ਕਿਉਂਕਿ ਇਹ ਖੱਟੀ ਮਿੱਠੀ ਮਾਣੀ ਬਣਦੀ ਹੈ ਤੇ ਗੁੜ ਪਾਉਣਾ ਬਹੁਤ ਜ਼ਰੂਰੀ ਆ। ਤੇ ਆਪਾਂ ਥੋੜ੍ਹਾ ਜਿਹਾ ਗੁੜ ਪਾਇਆ। ਹੁਣ ਜਿਹੜੀ ਆਪਾਂ ਇਮਲੀ ਦਾ ਘੋਲ ਬਣਾ ਕੇ ਰੱਖਿਆ ਸੀਗਾ, ਉਹ ਆਪਾਂ ਇਹਦੇ ਵਿੱਚ ਪਾਵਾਂਗੇ। ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਪਤਲਾ ਰੱਖਣਾ ਹੈ, ਇਸ ਕਰਕੇ ਥੋੜ੍ਹਾ ਜਿਹਾ ਇਹਦੇ ਵਿੱਚ ਪਾਣੀ ਐਡ ਕਰਾਂਗੇ, ਕਿਉਂਕਿ ਇਹ ਜ਼ਿਆਦਾ ਗਾੜ੍ਹੀ ਹੈ, ਇਹ ਥੋੜ੍ਹੀ ਜਿਹੀ ਪਤਲੀ ਹੀ ਹੁੰਦੀ ਹੈ। ਤੇ ਹੁਣ ਆਪਾਂ ਇਹ 'ਚ ਪਾਣੀ ਪਾਵਾਂਗੇ ਤੇ ਥੋੜ੍ਹਾ ਜਿਹਾ ਇਹਨੂੰ ਆਪਾਂ ਪਕਾਉਣਾ ਹੈ। ਬਸ ਇੱਕ ਦੋ ਉਬਾਲੇ ਆਉਣਗੇ ਤੇ ਇਹਨੇ ਬਣ ਜਾਣਾ ਆਪਣਾ, ਕਿਉਂਕਿ ਕੱਦੂ ਤੇ ਪਹਿਲਾਂ ਹੀ ਰਿੱਝ ਚੁੱਕਿਆ ਸੀਗਾ, ਹੁਣ ਉਬਾਲਾ ਆ ਗਿਆ ਹੋਇਆ ਇਹਦਾ। ਤੇ ਦੇਖੋ ਇਸ ਤਰ੍ਹਾਂ ਦਾ ਬਣ ਚੁੱਕੀ ਹੈ ਮਾਣੀ ਆਪਣੀ, ਬਣ ਕੇ ਤਿਆਰ ਹੋ ਗਈ। ਆਪਾਂ ਗੈਸ ਦੀ ਫਲੇਮ ਨੂੰ ਕਰਾਂਗੇ ਆਫ। ਇਸ ਤਰ੍ਹਾਂ ਦੀ ਆਪਾਂ ਨੂੰ ਚਾਹੀਦੀ ਹੈ।
ਹੁਣ ਆਪਣਾ ਜਿਹੜਾ ਡਿਨਰ ਬਣਾਇਆ, ਆਪਣਾ ਬਣ ਕੇ ਤਿਆਰ ਹੋ ਚੁੱਕਾ। ਚੌਲ ਬਣ ਗਏ ਹੋਏ ਨੇ ਤੇ ਦਾਲ ਵੀ ਬਣ ਚੁੱਕੀ ਹੈ ਤੇ ਜਿਹੜੀ ਮਾਣੀ ਸੀਗੀ, ਖਾਸ ਚੀਜ਼ ਸੀਗੀ, ਉਹ ਵੀ ਆਪਣੀ ਬਣ ਚੁੱਕੀ ਹੈ। ਤੇ ਹੁਣ ਆਪਾਂ ਇਹਨੂੰ ਕਰਾਂਗੇ ਸਰਵ ਪਲੇਟ ਦੇ ਵਿੱਚ। ਆਪਾਂ ਪਾਵਾਂਗੇ ਚਾਵਲ। ਵੇਖੋ, ਚਾਵਲ ਵੀ ਬਹੁਤ ਵਧੀਆ ਬਣੇ ਨੇ। ਹੁਣ ਆਪਾਂ ਪਾਵਾਂਗੇ ਦਾਲ, ਸਰਵ ਕਰਦੇ ਇਹਦੇ ਵਿੱਚ। ਹੁਣ ਆਪਾਂ ਪਾਵਾਂਗੇ ਮਾਣੀ, ਜਿਹੜੀ ਆਪਾਂ ਬਣਾਈ ਹੈ। ਆਪਣਾ ਦੇਖੋ, ਜਿਹੜਾ ਡਿਨਰ ਸੀਗਾ ਉਹ ਸਰਵ ਹੋ ਚੁੱਕਿਆ ਹੈ ਤੇ ਬਹੁਤ ਹੀ ਸਵਾਦ ਬਣਦੀ ਹੈ ਮਾਣੀ ਚੌਲ, ਬਹੁਤ ਹੀ ਸਵਾਦ ਬਣਦੇ ਆ ਤੇ ਆਪਾਂ ਅੱਜ ਬਣਾਏ ਨੇ, ਕਿਉਂਕਿ ਇਹ ਜਿਹੜੀ ਹੈ ਨਾ, ਇਹ ਪੰਜਾਬ ਦੇ ਜਿਹੜਾ ਪਠਾਨਕੋਟ ਸ਼ਹਿਰ ਹੈ, ਉੱਥੋਂ ਦੀ ਫੇਮਸ ਰੈਸਪੀ ਹੈ ਇਹ। ਜਦੋਂ ਉੱਥੇ ਕੋਈ ਆਪਣੇ ਬੱਚੇ ਦਾ ਵਿਆਹ ਕਰਦਾ ਏ, ਬੇਟੇ ਦਾ ਜਾਂ ਬੇਟੀ ਦਾ, ਜਦੋਂ ਮੇਲ ਆਉਂਦਾ ਏ ਇੱਕ ਦਿਨ ਪਹਿਲਾਂ ਵਿਆਹ ਤੋਂ, ਉਸ ਦਿਨ ਇਹ ਰੈਸਪੀ ਉਹ ਜ਼ਰੂਰ ਬਣਦੀ ਏ ਉਹਨਾਂ ਦੇ ਡਿਨਰ ਵਿੱਚ ਤੇ ਇਹ ਜ਼ਰੂਰ ਹੀ ਬਣਾਉਂਦੇ ਆ ਉਹ ਵਿਆਹ ਦੇ ਵਿੱਚ। ਤੇ ਇਹ ਉਹਨਾਂ ਦੀ ਖਾਸ ਫੇਮਸ ਰੈਸਪੀ ਆ ਪਠਾਨਕੋਟ ਦੀ। ਤੇ ਅੱਜ ਮੈਂ ਵੀ ਤਾਂ ਹੀ ਬਣਾਈ ਆ ਤੇ ਬਹੁਤ ਹੀ ਟੇਸਟੀ ਬਣੀ ਆ। ਤੇ ਤੁਸੀਂ ਵੀ ਬਣਾ ਕੇ ਜ਼ਰੂਰ ਦੇਖਿਓ, ਖਾ ਕੇ ਦੇਖਿਓ ਕਿਸ ਤਰ੍ਹਾਂ ਦੀ ਤੁਹਾਨੂੰ ਲੱਗਦੀ ਆ। ਕਮੈਂਟ 'ਚ ਦੱਸਿਓ ਜ਼ਰੂਰ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਆ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਸਬਸਕ੍ਰਾਈਬ ਵੀ ਕਰਿਓ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤੇ ਇਹਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਸੋ ਬਣਾ ਕੇ ਖਾ ਕੇ ਦੇਖਿਓ, ਕਮੈਂਟ 'ਚ ਦੱਸਿਓ ਕਿ ਕਿਸ ਤਰ੍ਹਾਂ ਦੀ ਤੁਹਾਨੂੰ ਲੱਗੀ ਆ।